ਯਾਰ ਆਕਾਸ਼, ਚੈੱਕ ਕਰ ਖਾਂ, ਮੈਂ ਅਗੇਤੀ ਬੀਜ ਤਾਂ ਬੈਠਾ, ਮੈਨੂੰ ਵਾਹਣ ਨਾ ਥੋੜ੍ਹਾ ਖੁਸ਼ਕ ਲੱਗਦਾ।
ਓਏ ਆਹ ਕੀ ਤੇਰੇ ਯਾਰ, ਤੂੰ ਤਾਂ ਜਮਾਂ ਹੀ ਖੁਸ਼ਕ ਵਾਹਣ ਚ ਬੀਜਤੀ। ਐਡੀ ਕੀ ਤੇਰੇ ਘਲਾੜੀ ਚ ਵਾਹੀ ਸੀ? ਇਹ ਕਿਹੜਾ ਐਡੀ ਛੇਤੀ ਪਛੇਤੀ ਹੁੰਦੀ ਸੀ, ਭੋਰਾ ਲੇਟ ਬੀਜ ਲੈਂਦਾ ਯਾਰ।
ਯਾਰ ਕੀ ਕਰਿਆ ਜਾਵੇ ਹੁਣ, ਬੀਜ ਬੈਠੇ ਯਾਰ ਬਾਈ।
ਉਹ ਕਿਵੇਂ ਆ ਮੁੰਡਿਓ? ਉਹ ਮਾੜਾ ਮੇਰਾ ਵਾਹਣ ਤਾਂ ਵੇਖੋ ਯਾਰ, ਮੈਨੂੰ ਲੱਗਦਾ ਖੁਸ਼ਕ ਹੁੰਦਾ ਕਿਵੇਂ ਤੇ ਮੇਰਾ ਮਨ ਜਿਹਾ ਨਹੀਂ ਖੜਦਾ, ਕਣਕ ਬੀਜਣੀ ਸੀ ਯਾਰ।
ਆ ਜਾ, ਮਨ ਤਾਂ ਖਿਲਾਰ ਦਿੰਨੇ, ਚੱਲ ਕੀ ਯਾਰ। ਲੈ ਪਤੰਦਰਾ, ਵਾਹਣ ਤੇਰਾ ਪਿਆ ਗਾਰੇ ਵਰਗਾ ਯਾਰ, ਐਂ ਕਰ, ਇਹ ਚ ਰੀਪਰ ਮਰਾ ਕੇ ਨਾ ਗੱਠਾਂ ਬਣਾ ਕੇ ਹੱਥ ਨੂੰ ਬੀਜਣ ਦੀ ਕਰ।
ਉਹ ਯਾਰ ਮੈਂ ਆਂਹਦਾ ਸੀਗਾ ਪਾਣੀ ਛੱਡ ਦਿੰਦੇ, ਮੁੜ ਕੇ ਕਿਤੇ ਪੱਟ ਪੱਟ ਵਾਹਣ ਵੇਖੀ ਜਾਵੇ, ਕਣਕ ਉੱਗਰੇ ਹੀ ਨਾ।
ਓਏ ਪਾਣੀ ਛੱਡੇਗਾ, 20-25 ਦਿਨਾਂ ਤੇ ਗੱਲ ਜਾ ਵੜੂ, ਉਦੋਂ ਨੂੰ ਤੂੰ ਹੋ ਜਾਏਗਾ ਪਛੇਤਾ। ਬਾਕੀ ਜਿਹੜੀ ਕਣਕ ਆ, ਇਹਦਾ ਤਰੇਲ ਨਹੀਂ ਉੱਗਰ ਆਉਂਦੀ ਆ। ਉਹ ਬਾਕੀ ਜੇ ਵਾਹਣ ਖੜਮਾ ਬੀਜਿਆ ਹੋਵੇ ਨਾ, ਫਿਰ ਗੁੱਲੀ ਡੰਡਾ ਤੇ ਬਾਥੂ ਬੂਥੂ ਵੀ ਨਹੀਂ ਹੁੰਦਾਗਾ।
ਬਸ ਠੀਕ ਆ, ਅੱਜ ਫਿਰ ਮਰਾ ਦਿੰਦੇ ਆ ਰੀਪਰ।
ਬਲੇਟ ਦੇ।
ਓਏ ਆਹ ਕੀ ਤੇਰੇ ਓਏ, ਇਹ ਤਾਂ ਤੇਰੇ ਵਾਹਣ ਨਾਲੋਂ ਵੀ ਜ਼ਿਆਦਾ ਖੁਸ਼ਕ ਆ।
ਓਏ ਵਾਹਣ ਖੁਸ਼ਕ ਆ, ਮੈਨੂੰ ਪਤਾ ਹੈ।
ਤੇ ਫਿਰ ਤੂੰ ਉਹਨੂੰ ਕਣਕ ਬੀਜਣ ਦੀ ਰਾਇ ਕਾਹਤੋਂ ਦੇਤੀ?
ਤੈਨੂੰ ਪਤਾ ਮੈਂ ਖੁਸ਼ਕ ਵਾਹਣ ਚ ਕਣਕ ਬੀਜ ਬੈਠਾ, ਬਾਈ ਚਾਂਸ ਜੇ ਮੇਰੀ ਕਣਕ ਨਾ ਉੱਗਰੀ, ਇਹਦਾ ਵੀ ਮੈਂ ਖੁਸ਼ਕ ਵਾਹਣ ਚ ਬਿਜਾਈ ਜਾਂਦਾ, ਇਹਦੀ ਵੀ ਨਹੀਂ ਉੱਗਰਨੀ। ਫਿਰ ਜਿਹੜੀਆਂ ਲੋਕਾਂ ਦੀਆਂ ਝੇਡਾਂ, ਉਹ ਦੋਹਾਂ ਨੂੰ ਵੰਡਵੀਆਂ ਹੋਣਗੀਆਂ, ਮੈਨੂੰ ਇਕੱਲੇ ਨੂੰ ਨਾ ਹੋਣਗੀਆਂ।
ਓ ਵਾਹ ਏ ਤੇਰੇ, ਗਵਾਂਢੀ ਹੋਵੇ ਤਾਂ ਤੇਰੇ ਵਰਗਾ, ਆਪ ਤਾਂ ਡੁੱਬਿਆ ਬਾਣੀਆ, ਨਾਲ ਜਜਮਾਨ ਵੀ ਡੁੱਬੇ। ਓਏ ਆਪ ਤਾਂ ਤੂੰ ਫਸਿਆ ਹੀ ਆ, ਨਾਲ ਗਵਾਂਢੀ ਨੂੰ ਵੀ ਰਗੜਤਾ।